ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Aulakh dairy farm ਤੇ। ਤੇ ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਭਾਰਾਪੁਰ ਤੇ ਜ਼ਿਲ੍ਹਾ ਇਹਨੂੰ ਨਵਾਂ ਸ਼ਹਿਰ ਪੈਂਦਾ। ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਤੁਸੀਂ ਸਾਹਮਣੇ ਸਕਰੀਨ ਤੇ ਜਰਸੀ ਨਸਲ ਦੀ ਵੈੜ ਦੇਖ ਰਹੇ, ਇਹ ਬਾਈ ਦੀ ਵਿਕਾਊ ਹੈ। ਦਸ ਤੋਂ ਬਾਰਾਂ ਦਿਨਾਂ ਦੀ ਹਜੇ ਕੱਚੀ ਹੈ। ਥਣ ਹਵਾਨੇ ਦੀ ਸਾਫ਼ ਹੈ ਪੂਰਾ, ਜਿਹੜਾ ਮੁੱਠੀ ਦੀ ਚਵਾਈ ਵਾਲਾ ਥਣ ਲੱਗਿਆ ਵੈੜ ਨੂੰ। ਮੂੰਹ ਮੱਥੇ ਦੀ ਸੋਹਣੀ ਹੈ, ਪ੍ਰਿੰਟ ਚੰਗਾ ਹੈ। ਤੇ ਬਾਕੀ ਤੁਸੀਂ ਨੇੜ ਤੋਂ ਵੈੜ ਦਾ ਹਵਾਨਾ ਦੇਖ ਸਕਦੇ ਆ, ਹਜੇ ਦਸ ਬਾਰਾਂ ਦਿਨ ਲੈਂਦੀ ਸੂਣ ਦੇ ਵਿੱਚ ਤੇ ਪੂਰੀ ਚੰਗੀ ਜਿਹੜੀ ਵੈੜ ਹੈ। ਤੇ ਰੇਟ ਵੀ ਆਪਾਂ ਵੀਡੀਓ 'ਚ ਦੱਸ ਦਿਆਂਗੇ, ਜਾਇਜ਼ ਹੋਣਗੇ। ਤੇ ਇੱਕ ਇਹਦੇ ਨਾਲ ਆਹ ਜਿਹੜਾ ਇੱਕ ਬਾਈ ਕੋਲੇ ਵੱਛੀ ਵਿਕਾਊ ਹੈ, ਇਹਦੀ ਉਮਰ ਜਿਹੜੀ ਅੱਠ ਮਹੀਨੇ ਹੈ ਤੇ ਅੱਠਾਂ ਮਹੀਨਿਆਂ ਦੀ ਇਹ ਵੱਛੀ ਹੈ। ਇਹ ਜਿਹੜਾ ਦੋਵਾਂ ਦਾ ਰੇਟ ਹੈ ਸੱਜਣੋ ਪੰਤਾਲੀ ਹਜ਼ਾਰ ਰੁਪਏ ਦੀਆਂ ਬਾਈਆਂ ਦਾ ਆਪਾਂ ਦੋਵੇਂ ਇਹ ਦੇਣੀਆਂ, ਦੋਵਾਂ ਦਾ ਰੇਟ ਪੰਤਾਲੀ ਹਜ਼ਾਰ।